ਸੂਬੇ ਵਿੱਚ ਜਦੋਂ ਦੀ ਭਗਵੰਤ ਮਾਨ ਸਰਕਾਰ ਹੋਂਦ ਵਿੱਚ ਆਈ ਹੈ, ਉਦੋਂ ਤੋਂ ਲਾਅ ਐਂਡ ਆਰਡਰ ਦਾ ਖਤਮ ਹੋਣਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਬਲਾਕ ਫਗਵਾੜਾ ਨਜ਼ਦੀਕ ਪਿੰਡ ਮਾਧੋਪੁਰ ਦੇ ਖੇਡ ਸਟੇਡੀਅਮ ਵਿੱਚੋਂ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤ ਵਿੱਚ ਲਾਸ਼ ਮਿਲਣ ਕਾਰਨ ਪੂਰੇ ਪਿੰਡ ਵਿੱਚ ਸਨਸਨੀ ਫੈਲ ਗਈ। ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੇ ਤੁਰੰਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਨੌਜਵਾਨ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਗੌਰਵ ਪੁੱਤਰ ਗੁਰਦੇਵ ਲਾਲ ਵਾਸੀ ਪਿੰਡ ਹਰਦਾਸਪੁਰ ਵਜੋਂ ਹੋਈ ਹੈ। ਨੌਜਵਾਨ ਦਾ ਕਤਲ ਕੀਤਾ ਗਿਆ ਹੈ ਜਾਂ ਕੋਈ ਦੁਰਘਟਨਾ ਦਾ ਮਾਮਲਾ ਹੈ, ਇਸ ਬਾਰੇ ਕੁਝ ਵੀ ਪੁਸ਼ਟੀ ਨਹੀਂ ਹੋ ਸਕੀ ਹੈ। ਮ੍ਰਿਤਕ ਨੌਜਵਾਨ ਦੀ ਲੱਤ ਅਤੇ ਨੱਕ ਵਿੱਚੋਂ ਖੂਨ ਨਿਕਲਣਾ ਦੇਖਿਆ ਗਿਆ ਹੈ ਅਤੇ ਮੋਟਰਸਾਈਕਲ ਵੀ ਠੀਕ ਹੈ, ਜਿਸ ਤੋਂ ਸਾਫ਼ ਹੁੰਦਾ ਹੈ ਕਿ ਇਹ ਦੁਰਘਟਨਾ ਦਾ ਮਾਮਲਾ ਨਹੀਂ ਹੋ ਸਕਦਾ। ਗੌਰਵ ਦੇ ਰਿਸ਼ਤੇਦਾਰਾਂ ਮੁਤਾਬਕ ਗੌਰਵ ਸ਼ੁੱਕਰਵਾਰ ਨੂੰ ਆਪਣੇ ਘਰੋਂ ਮੇਲਾ ਦੇਖਣ ਗਿਆ ਸੀ, ਪਰ ਵਾਪਸ ਨਹੀਂ ਪਰਤਿਆ। ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਤਾਂ ਜੋ ਕੋਈ ਠੋਸ ਸਬੂਤ ਮਿਲ ਸਕੇ ਅਤੇ ਪਤਾ ਲੱਗ ਸਕੇ ਕਿ ਗੌਰਵ ਦੀ ਮੌਤ ਕਿਵੇਂ ਹੋਈ ਹੈ। Phagwara bulletin twenty four news T V channel ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ।
ਤੁਹਾਡਾ ਕੀ ਨਾਮ ਭਾਜੀ?
ਬਲਵਿੰਦਰ ਸਿੰਘ।
ਜੀ, ਡੈੱਡ ਬੋਡੀ ਮਿਲੀ ਹੈ ਕਿ ਤੁਹਾਡਾ ਕੀ ਲੱਗਦਾ ਜੀ?
ਭਾਣਜਾ ਜੀ।
ਅੱਛਾ, ਕੀ ਅ, ਕਾਰਨ ਹੋਏ ਇੱਥੇ ਡੈੱਡ ਬੋਡੀ ਮਿਲੀ ਹੈ, ਮੌਤ ਹੋ ਗਈ?
ਕੱਲ੍ਹ ਦਾ ਹੀ ਨਿਕਲਿਆ ਸੀਗਾ, ਅਸੀਂ ਤਾਂ ਕਿਹਾ ਖਰੇ ਮੇਲਾ ਦੇਖਣ ਗਿਆ ਆ।
ਅੱਛਾ ਜੀ।
ਤੇ ਵਾਪਸ ਨਹੀਂ ਆਇਆ।
ਕੱਲ੍ਹ ਤਾਂ ਨਿਕਲਿਆ ਜੀ?
ਹਾਂਜੀ।
ਕੁਛ ਪਤਾ ਲੱਗਾ ਇੱਥੇ ਮਾਧੋਪੁਰ ਦੀ ਸਟੇਡੀਅਮ ਵਿੱਚ ਕਿੱਦਾਂ ਪਹੁੰਚ ਗਿਆ?
ਇੱਥੋਂ ਗਏ, ਫੋਨ ਕੀਤਾ ਸੀਗਾ ਜੀ।
ਕਿਹੜਾ ਪਿੰਡ ਆ ਮੁੰਡੇ ਦਾ?
ਹਰਦਾਸਪੁਰ।
ਅੱਛਾ, ਤੁਹਾਡਾ ਭਾਂਜਾ ਲੱਗਦਾ?
ਹਾਂਜੀ।
ਤੇ ਕੱਲ੍ਹ ਦਾ ਜਦੋਂ ਇਹ ਬਾਹਰ ਨਿਕਲੇ, ਤੁਸੀਂ ਭਾਲ ਨਹੀਂ ਕੀਤੀ ਇਹਦੀ?
ਭਾਲਾ ਸੀਗਾ, ਮੇਲਾ ਦੇਖਣ ਗਿਆ ਜੀ, ਆਪੇ ਆਜੂ ਘਰੇ।
ਕੁਛ ਪਤਾ ਲੱਗਾ ਕਿਸ ਤਰ੍ਹਾਂ ਮੌਤ ਹੋਈ ਹੈ?
ਨਹੀਂ, ਕੁਛ ਨਹੀਂ ਪਤਾ ਲੱਗਿਆ।
ਅੱਛਾ, ਕੋਈ ਖਾਣ ਨਾਲ ਜਾਂ ਕੁਦਰਤੀ ਮੌਤ ਹੋਈ ਜਾਂ ਕਿਸੇ ਨੇ ਕੁਛ?
ਕੁਦਰਤੀ ਹੋਈ ਹੋਣੀ।
ਅੱਛਾ ਜੀ, ਕੀ ਨਾਮ ਕੀ ਇਹਦਾ?
ਗੌਰਵ ਜੀ।
ਪਿਤਾ ਦਾ ਨਾਮ ਕੀ ਹੈ?
ਗੁਰਦੇਵ ਲਾਲ।
ਮੁੰਡਾ ਕੀ ਕੰਮ ਕਰਦਾ ਹੈ?
ਮੁੰਡਾ ਜੀ ਬਾਹਰ ਜਾਣਾ ਜੀ।
ਅੱਛਾ ਜੀ।
ਹਾਂਜੀ।
ਘਰੋਂ ਕੀ ਕਹਿ ਕੇ ਗਿਆ ਸੀ, ਕਿਹੜੀ ਮੇਲੇ ਚੱਲਾ?
ਪਰ ਉਹ ਕਹਿੰਦਾ ਮੈਂ ਲਾਇਸੈਂਸ ਬਣਾਉਣ ਜਾਣਾ, ਮੇਰਾ ਜਿੱਪ ਆ ਤੇ ਉਹ ਕਰਾ ਲਿਆ ਮੈਂ ਸੈੱਟ, ਬਹਾਨਾ ਜਿਹਾ ਮਾਰ ਕੇ ਆ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਤਾਂ ਹੁਣੇ ਪਤਾ ਲੱਗਾ ਜੀ।
ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਆ ਵੀ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਗਏ ਆ ਪੋਸਟਮਾਰਟਮ ਕਰਾਉਣ ਲਈ।
ਠੀਕ ਹੈ।
ਆਪਣਾ ਕੀ ਨਾਮ ਹੈ?
ਮੇਰਾ ਨਾਂ ਰਾਣੋ ਪੰਚ ਹਰਦਾਸਪੁਰ।
ਰਾਣੋ ਜੀ।
ਹਾਂਜੀ ਸਰ।
ਇਹ ਜਿਹੜੀ ਡੈੱਡ ਬੋਡੀ ਮਿਲੀ ਆ, ਤੁਹਾਡੇ ਕੀ ਲੱਗਦਾ ਜੀ?
ਸਾਡੇ ਮਤਲਬ ਗੁਆਂਢੀ ਆ, ਮੇਰਾ ਪੋਤਾ ਹੀ ਲੱਗਦਾ ਉੱਦਾਂ ਤਾਂ ਤਰੀਕੇ ਦੇ ਵਿੱਚੋਂ, ਉੱਦਾਂ ਸਾਡੇ ਗੁਆਂਢੀ ਆ ਜਿੱਦਾਂ।
ਅੱਛਾ ਜੀ।
ਬਿਲਕੁਲ ਸਾਡੇ ਨਾਲ ਘਰ ਵਾ।
ਤੁਸੀਂ ਇੱਥੇ ਪੁੱਜੇ ਹੋ, ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਹੈਗਾ ਆ ਗੁਰ ਗੌਰਵ ਗੌਰਵ ਝੱਲੀ।
ਗੌਰਵ ਚੱਲੀ।
ਪਿੰਡ ਹਰਦਾਸਪੁਰ।
ਕੀ ਕੰਮ ਕਰਦਾ ਸੀ?
ਕੰਮ ਤਾਂ ਮਾੜਾ ਮੋਟਾ ਰੰਗ ਦਾ ਹੀ ਕਰਦਾ ਸੀਗਾ ਹੁਣ।
ਅੱਛਾ ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਮੌਤ ਹੋਈ, ਕੁਝ ਪਤਾ ਲੱਗਾ ਕੋਈ ਮੌਕੇ ਤੇ ਪੁੱਜੇ ਤੁਸੀਂ?
ਇਹ ਨਹੀਂ, ਪਤਾ ਨਹੀਂ ਲੱਗਾ ਮੈਨੂੰ ਤਾਂ ਹੁਣੇ ਪਤਾ ਲੱਗਾ, ਫੋਨ ਆਇਆ, ਕਹਿੰਦੇ ਆ ਵੀਡੀਓ ਦੇਖੋ ਤਾਂ ਪਛਾਣੋ ਤਾਂ ਵੀ ਕਿਹਦੀ ਆ। ਜਦ ਸਾਨੂੰ ਪਤਾ ਲੱਗਿਆ ਤਾਂ ਸਾਡਾ ਮੁੰਡਾ ਆ, ਗੁਆਂਢੀ ਆ। ਮੈਂ ਮੁੰਡਿਆਂ ਨੂੰ ਨਾਲ ਲੈ ਕੇ ਤਾਂ ਅਸੀਂ ਇੱਥੇ ਪਹੁੰਚ ਗਏ।
ਇਹ ਬਾਹਰ ਵਗੈਰਾ ਵੀ ਗਏ ਸੀ ਕਿਸੇ ਫੋਰਨ ਕੰਟਰੀ?
ਨਹੀਂ, ਹੱਲੇ ਨਹੀਂ ਗਏ ਹੈਗੇ।
ਅੱਛਾ।
ਹਾਂਜੀ।
ਤੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਸੀ?
ਨਹੀਂ, ਨਸ਼ਾ ਵਗੈਰਾ ਅਸੀਂ ਤਾਂ ਸੁਣਿਆ ਨਹੀਂ ਹੈਗਾ ਨਸ਼ਾ।
ਕੀ ਲੱਗਦਾ ਹੈ ਕਿ ਕਿੱਦਾਂ ਮੌਤ ਹੋਈ ਹੈਗੀ ਇਹ? ਇੱਥੇ ਕਿੱਦਾਂ ਪਹੁੰਚ ਗਿਆ ਇਹ?
ਹੁਣ ਕੁਛ ਨਹੀਂ ਇਹਦੇ ਵਿੱਚ ਪਤਾ ਨਹੀਂ, ਇਹਨਾਂ ਨੇ ਮਾਧੋਪੁਰੀਆ ਨੇ ਪੁਲਿਸ ਨੂੰ ਫੋਨ ਕੀਤਾ ਹੋਊਗਾ।
ਮਾਧੋਪੁਰ ਕਿੱਦਾਂ ਪਹੁੰਚ ਗਿਆ ਹਰਦਾਸਪੁਰ?
ਹੁਣ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ, ਅਸੀਂ ਤਾਂ ਸਾਨੂੰ ਹੁਣੇ ਹੀ ਪਤਾ ਲੱਗਾ, ਅਸੀਂ ਉਸ ਵੇਲੇ ਪਹੁੰਚ ਗਏ ਹਾਂ। ਮੋਟਰਸਾਈਕਲ ਵੀ ਐਨ ਸਹੀ ਸਲਾਮਤ ਆ, ਕੋਈ ਐਕਸੀਡੈਂਟ ਨਹੀਂ ਦਾ, ਮੁੰਡਾ ਪਿਆ ਆ ਬਸ ਖੂਨ ਨਿਕਲਣ ਡਿਆ ਆ।
ਪੁਲਿਸ ਵਾਲੇ ਪੁੱਜੇ ਮੌਕੇ ਤੇ, ਕੀ ਕਹਿੰਦੇ ਹੁਣ?
ਪੁਲਿਸ ਵਾਲੇ ਕਹਿੰਦੇ ਆ ਦੇਖਦੇ ਆ, ਹੁਣ ਅਸੀਂ ਕਾਰਵਾਈ ਕਰਦੇ ਹਾਂ। ਹਾਂਜੀ।
ਸਰ, ਮੌਕੇ ਤੇ ਪੁੱਜਿਆ ਕਿ ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਹੈ?
ਇਹ ਗੌਰਵ ਮੁੰਡਾ ਤੀਹ ਸਾਲ ਦੀ ਉਮਰ ਆ, ਗੁਰਦਾਸਪੁਰ ਤੋਂ ਆ। ਕੱਲ੍ਹ ਦਾ ਘਰੋਂ ਨਿਕਲਿਆ ਸੀਗਾ। ਇਹ ਡੈਡ ਬੋਡੀ ਇੱਥੇ ਮਿਲੀ ਆ ਮਾਧੋਪੁਰ ਗਰਾਊਂਡ 'ਚ ਤੇ ਕਬਜ਼ੇ 'ਚ ਲੈ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਸਰ, ਕੁਛ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਮੌਤ ਹੋਈ?
ਇਹ ਤੇ ਮੈਡੀਕਲ ਪੋਸਟਮਾਰਟਮ ਵਾਸਤੇ।
ਅੱਛਾ ਜੀ।
ਮਾਮਲਾ ਜਿਹੜੀ ਹਰਦਾਸਪੁਰ ਤੋਂ ਬੋਡੀ ਆਈ ਇੱਕ ਲੜਕੇ ਦੀ।
ਅ, ਗੌਰਵ ਸਨ of Gurdev ਲਾਲ ਹੈਗਾ, ਤੇਈ ਸਾਲ ਦਾ ਮੁੰਡਾ ਆ ਤੇ ਸਵਾ ਕੁ ਦੋ ਵਜੇ ਕਾਂਸਟੇਬਲ ਸ਼ਿ- ਅ, ਸ਼ਿਵਮ ਪੱਟੀ ਲੈ ਕੇ ਆਏ ਉਹਨਾਂ ਨੂੰ ਤੇ ਉਹਦੇ ਮੌਤ ਦਾ ਕਾਰਨ ਕਹਿੰਦੇ ਨੱਕ ਚੋਂ ਖੂਨ ਵਗਿਆ ਆ। ਤਾਂ ਹੁਣ ਆਪਾਂ ਫਿਰ ਦੇਖਦੇ ਹਾਂ ਜਦੋਂ ਪੁ- ਪੁਲਿਸ ਉੱਪਰ ਆਉਣਗੇ, ਪੋਸਟਮਾਰਟਮ ਕਰਕੇ ਵੀ ਕੀ ਕਾਰਨ, ਬੀਪੀ ਵਧਣ ਕਰਕੇ ਜਾਂ ਕੋਈ ਜਾਂ ਕੋਈ ਸੱਟ ਲੱਗੀ ਆ ਜਾਂ ਨਸ਼ਾ ਵਗੈਰਾ ਨਾ ਕੋਈ ਕਰਦਾ ਹੋਵੇ ਕਿਤੇ ਤੇ ਆਪਾਂ ਜਿਹੜਾ
ਅੱਛਾ ਜੀ। ਇਹ ਐਕਸੀਡੈਂਟ ਹੈ ਜਾਂ ਕੋਈ ਹੋਰ ਕਾਰਨ ਲੱਗਦਾ ਹੈ?
ਐਕਸੀਡੈਂਟ ਲੱਗਦਾ ਜਾਂ ਫਿਰ ਚਲੋ ਕਈ ਵਾਰ ਬੀਪੀ ਜ਼ਿਆਦਾ ਵਧਣ ਕਰਕੇ ਵੀ ਨੱਕ ਚੋਂ ਖੂਨ ਵਗਦਾ ਹੈ, ਪਰ ਪਤਾ ਨਹੀਂ ਹੈ ਮੁੰਡਾ ਮਤਲਬ ਆਪਾਂ ਦੇਖਦੇ ਹਾਂ ਕੀ ਹੁੰਦਾ ਹੈ, ਮਤਲਬ ਟੈਸਟ ਕਰਕੇ।
ਠੀਕ।